ਮੈਂ ਤੇ 51 ਪਾਠ ਸੁਮਨੀ ਸਾਹਿਬ ਕੀਤੇ ਮੇਰਾ ਰੋਗ ਰਾਜੀ ਹੋਇਆ ਕਹਿੰਦੇ ਅਰਦਾਸ ਕੀ ਕੀਤੀ ਸੀ ਕਹਿੰਦੇ ਅਰਦਾਸ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਮੈਂ 51 ਪਾਠ ਸੁਮਨੀ ਸਾਹਿਬ ਕੀਤੇ ਆਹ ਕਿਰਪਾ ਕਰੋ ਮੈਂ 51 ਪਾਠ ਮੈਂ ਗੁਰੂ ਸਾਹਿਬ ਕਹਿੰਦੇ ਦੇਖ ਲੈ ਇਹਨਾਂ ਦਾ ਨਿਚੋੜ ਵੀ ਭਾਉ ਭਗਤ ਕਰ ਭਗਤੀ ਕਰਕੇ ਨੀਜ ਸਦਾ ਇਹ ਨਾ ਕਹਿ ਮੈਂ ਕਵੰਜਾ ਪਾੜ ਫਿਰ ਨਹੀਂ ਪਹੁੰਚਣੀ ਆ ਕਹ ਮੇਰੀਆਂ ਬਾਹਾਂ ਖੜੀਆਂ ਤੁਸੀਂ ਤਰਸ ਕਰਕੇ ਕਵੰਜਾ ਪਾੜ ਸੁਖਮਨੀ ਸਾਹਿਬ ਮੇਰੇ ਗਰੀਬ ਕੋਲੋਂ ਸੇਵਾ ਲੈ ਲਈ ਭਾਉ ਭਗਤ ਕਰ ਨੀਜ ਸਦਾ ਏ ਚੋੜ ਹੈ ਤੋ ਨਾਨਕ ਮੁਖੰਤਰ ਪਾਏਗਾ ਜਿਕੇ ਆਖੋ ਸਾ ਨਿਰਵੈਰ ਦਾਤਾ ਵਾਹ ਧਿਆਨ ਦੇਣਾ ਪੰਜਵੇਂ ਪਾਤਸ਼ਾਹ ਹਜ਼ੂਰ ਦੇ ਕੋਲ ਇੱਕ ਕਾਂਸੀ ਦਾ ਪੰਡਤ ਆਇਆ ਕਹਿੰਦਾ ਜੀ ਮੇਰਾ ਬੜਾ ਇਮਾਨ ਹੈ ਪੁਰਾਣਾ ਦੀ ਕਥਾ ਸੁਣਾ। ਮੈਂ ਫਿਰ ਬੋਲਣ ਲੱਗਾ ਦੂਜੇ ਮਤਾਂ ਦੀਆਂ ਪੁਸਤਕਾਂ ਵਿਦਿਆ ਪੜਨੀ ਪਰ ਪੂਰਾ ਸਾ ਗੁਰ ਬਾਣੀ ਕਾਲ ਪ੍ਰਭ। ਕਾਂਸੀ ਦਾ ਪੰਡਤ ਗੁਰੂ ਅਰਜਨ ਦੇਵ ਜੀ ਨੂੰ ਕਹਿੰਦਾ ਜੀ ਮੇਰਾ ਮਨ ਹੈ ਪੁਰਾਣਾ ਦੀ ਕਥਾ ਸੁਣਾ। ਮਾਰੇ ਕਹਿੰਦੇ ਸੁਣਾਓ। ਮਨ ਚ ਆ ਗਿਆ ਜਲ ਵਧੀਆ ਦਖਣਾ ਵੀ ਮਿਲੇਗੀ ਦੂਜੀ ਗੱਲ ਕਹਿਣ ਲੱਗਾ ਜੀ ਮੇਰਾ ਦਿਲ ਕਰਦਾ ਰੋਜ਼ ਸੁਣਾਵਾਂ ਮਾਰਾ ਕਹਿੰਦੇ ਰੋਜ਼ ਸੁਣਾਵਾਂ ਉਹਨੇ ਰੋਜ਼ ਪੁਰਾਣਾ ਦੀ ਕਥਾ ਸੁਣਾਉਂਦਾ ਕਥਾ ਚੱਲ ਰਹੀ ਪਈ ਸੀ ਤੇ ਕਥਾ ਚੱਲਦੀ ਵਿੱਚ ਬਾਬਾ ਭਾਈ ਛਾਲੋ ਜੀ ਆ ਗਏ ਆਖੋ ਸਤਿ ਸ੍ਰੀ ਅਕਾਲ ਬਾਬਾ ਭਾਈ ਛਾਲੋ ਜੀ ਆ ਗਏ ਗੁਰੂ ਵਰਜਨ ਦੇਵ ਜੀ ਭਾਈ ਛਾਲੋ ਜੀ ਨੂੰ ਵੇਖ ਕੇ ਕਹਿੰਦੇ ਇਹ ਮੜਾ ਬੜਾ ਪਿਆਰਾ ਪਰਮ ਸਿੱਖ ਹੈ ਗਾ ਜੀ ਕਿ ਆਖੋ ਸਤਿ ਸ੍ਰੀ ਅਕਾਲ ਏ ਮੇਰਾ ਬੜਾ ਪਿਆਰਾ ਪਰਉ ਸਿੱਖ ਹੈ ਇਹ ਮੇਰਾ ਅਨੰਨ ਭਗਤ ਹੈ ਕਿਉਂ ਇਸ ਦਾ ਭਰੋਸਾ ਗੁਰਬਾਣੀ ਸਿਮਰਨ ਅਕਾਲ ਪੁਰਖ ਤੇ ਅਟੁੱਟ ਹੈ ਆਖੋ ਸਤਿ ਵਾਹਿਗੁਰੂ ਇਹਦਾ ਭਰੋਸਾ ਟੁੱਟ ਕਥਾ ਕਰਦੇ ਕਰਦੇ ਪੰਡਤ ਜੀ ਦੇ ਮਨ ਚ ਆ ਗਿਆ ਕਥਾ ਮੈਂ ਸੁਣਾ ਰਿਹਾ ਮੈਨੂੰ ਅਨੰਦ ਨਹੀਂ ਕਿਹਾ ਕਹਦੇ ਹੋਗਾ ਜੀ ਕੇ ਸਾਥ ਮੈਨੂੰ ਨਹੀਂ ਕਿਹਾ ਅਨੰਦ ਭਗਤ ਪਿਆਰਾ ਗੁਰੂ ਸਾਹਿਬ ਨੇ ਫੁਰਨਾ ਪਛਾਣ ਲਿਆ ਲੀਲਾ ਰਚਾਤੀ ਗੁਰੂ ਅਰਜਨ ਦੇਵ ਜੀ ਨੇ ਲੀਲਾ ਰਚਾਈ ਦੋ ਦਿਨ ਬਾਅਦ ਪੋਥੀ ਸਮਾਪਤ ਹੋ ਗਈ ਕਾਸ਼ੀ ਦੇ ਪੰਡਤ ਜੀ ਕਹਿੰਦੇ ਆ ਗੁਰੂ ਅਰਜਨ ਦੇਵ ਜੀ ਨੂੰ ਮਹਾਰਾਜ ਇਹ ਹੁਕਮ ਹੋਵੇ ਆਪਣੇ ਪੁੱਤਰ ਨੂੰ ਭੇਜ ਕੇ ਅਗਲੀ ਪੋਥੀ ਮੰਗਾ ਲਾਂ ਕਾਸ਼ੀ ਤੇ ਧੰਗ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਮੰਗਾ ਲੋ ਉਹਨਾਂ ਇਹ ਗੱਲ ਜਿਹੜੀ ਨੇ ਸੁਣੋ ਨਾ ਲਈਏ ਬਸ ਅੱਜ ਦੇ ਸਬਜੈਕਟ ਇਹ ਕੰਡਿਆਂ ਦੀ ਬਿਲਕੁਲ ਐ ਜਰਾ ਜਿਹਾ ਗਲਤ ਮੈਸੇਜ ਚਲਾ ਗਿਆ ਤੇ ਅੰਮ੍ਰਿਤ ਸਹੀ ਮੈਸੇਜ ਗਿਆ ਤੇ ਕਿਰਪਾ ਨਹੀਂ ਤੇ ਅਸੀਂ ਦੇ ਨਹੀਂ ਕਰੋਗੇ ਆਪਣਾ ਭਰੋਸਾ ਗੁਰਬਾਣੀ ਤੇ ਲਾ ਕੇ ਆ ਮਹਾਰਾਜ ਦਰਸ਼ਨਾ ਚਾਹੁੰਦੇ ਆਂ ਅਨਨ ਕੌਣ ਹੈ ਮਾਰੇ ਕਹਿੰਦੇ ਮੰਗਾ ਲੋ ਹੁਣ ਧਿਆਨ ਨਾ ਸੁਣਿਓ ਪੁੱਤਰ ਨੂੰ ਭੇਜਣ ਤੋਂ ਪਹਿਲਾਂ ਮੂਰਤ ਕੱਢਿਆ ਕਿਹੜੇ ਟਾਈਮ ਭੇਜਣਾ ਹੈ ਕਿਹੜੀ ਘੜੀ ਕਿੰਨੇ ਮਿੰਟ ਕਿਥੇ ਖਰਚਾ ਲਿਆ ਗੁਰੂ ਅਰਜਨ ਦੇਵ ਉਹ ਖਰਚਾ ਲੈ ਆ ਰਹਾ। ਉਹ ਰਤ ਕੱਢਿਆ। ਹੁਣ ਇੱਕ ਗੱਲ ਮੈਂ ਗੋਲ ਮੋਲ ਬੋਲਣੀ ਹੈ। ਉਹ ਲ ਕੇ ਵੀ ਕਰਦਾ। ਉੱਠ ਕੇ ਮੈਨੂੰ ਪੁੱਛ ਸਕਦਾ। ਮੈਂ ਉਹ ਦੇਵਤੇ ਦਾ ਨਾਂ ਨਹੀਂ ਲੈਣਾ। ਇੰਨਾ ਹੀ ਕਹਾਗਾ। ਉਹ ਪੰਡਤ ਜੀ ਨੇ ਇੱਕ ਦੇਵ ਦੀ ਪੂਜਾ ਕੀਤੀ ਆਪੋ ਸਾਥ। ਵਾਹਿਗੁਰੂ। ਉਪਰਤ ਕੱਢਿਆ ਦक्षिਣਾ ਲਈ ਰਾਦ ਕਰਾਇਆ ਲਿਆ ਦੇਵ ਦੀ ਪੂਜਾ ਕੀਤੀ ਤੇ ਪੁੱਤਰ ਨੂੰ ਤੋਰਿਆ ਕਹਿੰਦੇ ਪੁੱਤਰ ਗੇਟ ਤੋਂ ਬਾਹਰ ਨਿਕਲਿਆ ਇਤਿਹਾਸ ਚ ਲਿਖਿਆ ਜੇ ਖੋਤਾ ਹਣਕ ਪਿਆ ਆਕੋ ਸਾਤ ਉੱਚੀ ਉੱਚੀ ਬੋਲੇ ਪੰਡਤ ਜੀ ਵਾਪਸ ਬੁਲਾਓ ਵਾਪਸ ਬੁਲਾਓ ਕੋਟਰ ਨੂੰ ਵਾਪਸ ਬੁਲਾਇਆ ਉਹ ਕੀ ਹੋ ਗਿਆ ਕਹਿੰਦੇ ਜੀ ਖੋਤਾ ਅਣਕ ਪਿਆ ਹੁਣ ਕੰਮ ਸਿਰੇ ਨਹੀਂ ਲੱਗਣਾ ਆਖੋ ਸਾਤ ਮੁਸ਼ਕਲਾ ਆਏ ਗੁਰੂ ਅਰਜਨ ਦੇਵ ਜੀ ਨੇ ਸਮਝਾਣਾ ਸੀ ਗੁਰੂ ਅਰਜਨ ਦੇਵ ਜੀ ਨੇ ਦੋ ਸਿੱਖਾਂ ਨੂੰ ਬੁਲਾਇਆ ਭਾਈ ਪੈੜਾ ਜੀ ਤੇ ਭਾਈ ਮੋਖਾ ਜੀ ਤੇ ਭਾਈ ਪੈੜਾ ਜੀ ਤੇ ਭਾਈ ਮੋਖਾ ਜੀ ਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ ਸੰਗਲਾ ਦੀਪ ਦੇਖਿਆ ਉਹ ਤਾਂ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਆ ਕਹਿੰਦੇ ਜੀ ਦੇਖਿਆ ਗੁਰੂ ਅਰਜਨ ਦੇਵ ਜੀ ਕਹਿੰਦੇ ਗੁਰੂ ਨਾਨਕ ਸਾਹਿਬ ਨੇ ਸੰਗਲਾ ਦੀਪ ਵਿਖੇ ਉਸ ਰਾਜੇ ਨੂੰ ਪੋਥੀ ਦਿੱਤੀ ਉਹ ਲੈ ਕੇ ਆਓ ਉਹਦੀ ਕਥਾ ਹੋਏਗੀ ਮਹਾਰਾਜ ਨੇ ਹੁਕਮਨਾਮਾ ਲਿਖ ਕੇ ਦਿੱਤਾ ਸਾਡਾ ਹੁਕਮਨਾਮਾ ਦਿਖਾਓ ਕਿ ਗੁਰੂ ਨਾਨਕ ਸਾਹਿਬ ਨੇ ਰਾਜੇ ਨੂੰ ਬਚਨ ਕੀਤਾ ਸੀ ਸਾਡਾ ਕੋਈ ਸਿੱਖ ਆਏਗਾ ਸਾਡਾ ਨਾਂ ਲੈ ਕੇ ਮੰਗੇਗਾ ਤੇ ਪੋਥੀ ਦੇ ਦੇਣੀ ਆਖੋ ਸਤਿਨਾਮ ਅਸੀਂ ਅੱਗੇ ਚੱਲੇ ਆਂ ਤੁਸੀਂ ਰੱਖੋ ਇਹ ਲੈ ਕੇ ਆਓ ਭਾਈ ਪੈੜਾ ਜੀ ਤੇ ਭਾਈ ਮੋਖਾ ਜੀ ਅੱਜ ਦਾ ਬਚਨ ਹੈ ਜੇ ਅਰਦਾਸ ਕਰਕੇ ਚੱਲ ਪਏ ਆਖੋ ਸਤਨਾਮ ਗੁਰੂ ਅਰਜਨ ਦੇਵ ਜੀ ਪੰਡਤ ਜੀ ਨੂੰ ਕਹਿੰਦੇ ਪੰਡਤ ਜੀ ਦੇਖਿਆ ਜੇ ਸਾਡੇ ਸਿੱਖਾਂ ਨੇ ਨਾ ਮਹੂਰਤ ਕੱਢਿਆ ਨਾ ਥਿਤਵਾਰ ਵੇਖੀ ਹੈ ਔਰ ਇੱਥੋਂ ਤੱਕ ਕੇ ਖਰਚਾ ਵੀ ਨਹੀਂ ਲਿਆ ਸਾਡੇ ਕੋਲ ਗੱਜ ਕੇ ਆਖੋ ਸਾਥ ਇਹਨਾਂ ਦੋਵਾਂ ਸਿੱਖਾਂ ਦੇ ਮਨ 'ਚ ਐਡਾ ਤਕੜਾ ਭਰੋਸਾ ਹੈ ਐਡਾ ਤਕੜਾ ਸਿਧਕੇ ਕਿ ਜਿਹੜਾ ਸਾਨੂੰ ਭੇਜ ਰਿਹਾ ਹੈ ਖਰਚੇ ਦਾ ਪ੍ਰਬੰਧ ਵੀ ਰਾਜ ਉਹ ਆਪੇ ਵਿੱਦ ਬਣਾ ਦੇਣੇ ਗੁਰੂ ਅਰਜਨ ਦੇਵ ਜੀ ਕਹਿੰਦੇ ਜਿਨ੍ਹਾਂ ਦਾ ਇੰਜ ਭਰੋਸਾ ਗੁਰਬਾਣੀ ਕਾਲ ਪੁਰਖ ਤੇ ਹੋਵੇ ਉਹ ਮੇਰੇ ਅਨਨ ਭਗਤ ਨੇ ਗੱਦੀ ਗਿਆ ਆਪ ਕੋ ਸਾਥ ਤੁਹਾਡੇ ਮੰਝ ਫੁਰਨਾ ਬਣੇ ਇੱਕ ਦੇਵ ਦੀ ਪੂਜਾ ਕਰਕੇ ਤੁਸੀਂ ਪੁੱਤਰ ਨੂੰ ਭੇਜ ਦਿਓ ਤੇ ਜੇ ਖੋਤਾ ਇਨਕ ਪੈਂਦਾ ਤੇ ਤੁਸੀਂ ਕਹਿੰਦੇ ਹੋ ਵੀ ਕੰਮ ਅਪਸੈਟ ਹੋ ਜਾਏਗਾ ਇਹਦਾ ਮਤਲਬ ਫਿਰ ਉਹ ਖੋਤਾ ਵੱਡਾ ਹੋ ਗਿਆ ਗੱਜ ਕੇ ਆਖੋ ਸਾਹ ਅੰਦਰਲੀ ਵਸਾ ਆ ਭਾਈ ਪੈੜਾ ਭਾਈ ਮੋਖਾ ਨੇ ਨਾ ਮੂਰਤ ਕੱਢਿਆ ਨਾ ਥਿਤਵਾਰ ਵੇਖੀਏ ਗੁਰੂ ਨਾਨਕ ਤੇ ਭਰੋਸੇ ਤੇ ਤੁਰ ਪਏ ਨੇ ਖਰਚਾ ਵੀ ਨਹੀਂ ਲਿਆ ਗੱਜ ਕੇ ਆਖੋ ਸਾਹ ਇਹ ਬੜੀ ਵੱਡੀ ਗੱਲ ਹੁੰਦੀ ਛੋਟੀ ਨਹੀਂ ਤੁਸੀਂ ਅੱਗੇ ਭਜਨ ਸੁਣਿਆ ਹੋਏਗਾ ਬਾਬਾ ਕੁੰਦਨ ਸਿੰਘ ਜੀ ਨੇ ਬਾਬਾ ਸੁਖਦੇਵ ਸਿੰਘ ਜੀ ਜਿਹੜੇ ਐਸ ਵੇਲੇ ਪੁੱਛੋ ਸਭ ਮੁਕ ਸੇਵਾਦਾਰ ਉਦੋਂ ਬਾਬਾ ਕੁੰਦਨ ਸਿੰਘ ਜੀ ਦੀ ਸੇਵਾ ਹੀ ਸੀ ਆਪਣੇ ਕਮਰੇਜ ਬੁਲਾਇਆ ਤੇ ਕਮਰੇਜ ਬੁਲਾ ਕੇ ਕਹਿੰਦੇ ਆ ਮਦਰਾਸ ਜਾਣਾ ਤੇ ਉੱਥੇ ਗੁਰਦੁਆਰਾ ਬਣਾਉਣਾ ਕਾਜੀ ਕੇ ਆਖੋ ਸਾਥ ਮਦਰਾਸ ਜਾਣਾ ਮਦਰਾਸ ਹੀ ਹੈ ਮਦਰਾਸ ਹੀ ਹੈ ਰਮੇਸ਼ਵਰ ਮਦਰਾਸ ਹੀ ਹੈ ਜੀ ਤੇ ਏਗੋ ਬਾਬਾ ਕੋਲ ਨਹੀਂ ਕਹਿੰਦੇ ਵੀ ਬਸ ਬਾਹਰ ਖੜੀ ਹੈ ਵਿੱਚ 15-20 ਮਿਸਤਰੀ ਮਜ਼ਦੂਰ ਬੈਠੇ ਆ ਤੇ ਮਦਰਾਸ ਰਮੇਸ਼ਵਰ ਜਾਣਾ ਤੇ ਗੁਰਦੁਆਰਾ ਬਣਾਉਣਾ ਆਹੋਂ ਪ੍ਰਸ਼ਾਦ ਦਿੱਤਾ ਤੇ ਕਹਿੰਦੇ ਚਾਲੇ ਪਾਵੇ ਤੇ ਬਾਬਾ ਸੁਦੇਸ਼ ਜੀ ਸਟੇਜ ਤੋਂ ਸੁਣਾਦੇ ਕਹਿੰਦੇ ਮੈਂ ਆਖਿਆ ਵੀ ਮੇਰੀ ਜੇਬ 'ਚ ਸਾਰਾ 1700 ਰੁਪਈਆ ਗੱਜ ਕੇ ਆਖੋ ਸਤਨਾ ਮੇਰੀ ਜੇਬ 'ਚ 1700 ਰੁਪਈਆ ਹੈ ਮੈਨੂੰ ਭੇਜਣ ਡਿਆ ਹਾਂ ਜੀ ਬੱਸ ਵਿੱਚ ਤੇ 1700 ਦਾ ਪੈਟਰੋਲ ਗੋਬਿੰਦਗੜ ਮੰਡੀ ਤੱਕ ਹੀ ਲੱਗ ਜਾਣਾ ਗੱਜ ਕੇ ਆਖੋ ਸਤਨਾ ਹਾਂ ਜੀ ਉਹ ਕਿਤੇ ਮਦਰਾਸ ਪੈਟਰੋਲ ਕਿਨੇ ਪਵਾਣਾ ਬਸ ਜਰਾ ਜਿ ਖਰਾਬ ਹੋ ਗਈ ਉਹ ਠੀਕ ਕਿਨੇ ਕਰਾਣੀ ਹੈ ਉਥੇ ਗੁਰਦੁਆਰਾ ਬਣਨਾ ਹੈ ਲੱਖਾਂ ਦੇ ਹਿਸਾਬ ਨਾਲ ਪੈਸੇ ਹੋਰ ਇੱਕ ਭਰੋਸਾ ਸੀ ਜਿਹੜਾ ਭੇਜ ਰਿਆ ਆਪੇ ਪ੍ਰਬੰਧ ਕਰ ਤਾ ਫਿਰ ਉਹ ਆਪ भजन ਸੁਣਾਉਂਦੇ ਬੜਾ ਲੰਬਾ ਮੈਂ ਇਸ਼ਾਰਾ ਹੀ ਦੇ ਉਹ ਕਹਿੰਦੇ ਮੈਂ ਲੁਧਿਆਣੇ ਤੱਕ ਪਾਸ ਖੜੀ ਜੇਕਰ ਆਉਂਦਾ ਤੇ ਰਾਤ ਪੈਣ ਵਾਲੀ ਸੀ ਉਥੇ ਰੁਕੇ ਕਹਿੰਦੇ ਲੁਧਿਆਣੇ ਦੀਆਂ ਸੰਗਤਾਂ ਨੇ ਫੁੱਲ ਕਰਾਤੀ ਆਪੋ ਸਾਥ ਇਤਰਾ ਹੀ ਤੁਰਿਆ ਗਿਆ ਇਤਰਾ ਹੀ ਅੱਗੋਂ ਦੀ ਅੱਗੋਂ ਵਿੱਚ ਬੱਸ ਖਰਾਬ ਹੀ ਹੋ ਗਈ 11 ਰੁਪਏ ਵੀ ਲੱਗੇ ਅੱਗੋਂ ਦੀ ਅੱਗੋਂ ਕਹਿੰਦੇ ਮੁਰਾਦ ਗਏ ਸੋਚਿਆ ਕਰੀਏ ਕੀ ਗੁਰਦੁਆਰਾ ਬਣਾ ਬਣਾ ਪੈਸਾ ਇੱਕ ਨਹੀਂ ਦੇਵ ਜਗਜ ਕੇ ਆਪੋ ਸਾਥ ਬਾਬਾ ਜੀ ਵਰਤੋ ਉਹ ਜਦੋਂ ਉੱਥੋਂ ਦੇ ਪ੍ਰੇਮੀਆਂ ਨੂੰ ਮਿਲ ਕੇ ਇਕੱਠ ਰੱਖਿਆ ਇਹ ਗੁਰਨਾਮ ਸਾਹਿਬ ਦੇ ਚਰਨ ਪਏ ਰਹੇ ਉਹ ਗੁਰੂ ਜਾਰੇ ਉਹ ਤੇ ਗੁਰਨਾਮ ਸਾਹਿਬ ਦੇ ਚਰਨ ਪਏ ਜੀ ਤੇ ਉਹ ਪ੍ਰਬੰਧਕਾਂ ਨੇ ਕਿਹਾ ਸੀ ਬਣਾਓ ਉੱਥੋਂ ਦੇ ਲੀਡਰ ਵੀ ਸਦੇ ਸੰਗਤਾਂ ਵੀ ਸਦੇ ਇੱਕ ਪ੍ਰੋਗਰਾਮ ਰੱਖਿਆ ਤੇ ਸਟੇਜ ਤੇ ਬੈਠੇ-ਬੈਠੇ ਬਾਬਾ ਸੁਦੇਸ਼ ਦੇ ਮੋਖੋਂ ਨਿਕਲਿਆ ਖੁਸ਼ੀ ਦੇ ਨਾਲ ਜਿਨੇ ਵਾਂਗ ਲਾਣੀ ਵੰਗ ਲਾ ਕੇ ਦੇ ਜੋ ਆਕੋ ਸਰਪ ਜਿਨੇ ਮੁੰਦਰੀ ਲਾਣੀ ਮੁੰਦਰੀ ਟੋਪਸ ਲਾਣਾ ਟੋਪ ਪਰ ਵਰਤਨਾ ਬਗਰ ਭਰੋਸਾ ਵੇ ਜਦੋਂ ਇੰਨੀ ਸੋਨੇ ਦੀ ਢੇਰੀ ਲੱਗ ਗਈ ਵਾਹਿਗੁਰੂ ਜਾਣੇ 2 ਕਿਲੋ 3 ਕਿਲੋ 4 ਕਿਲੋ ਕਿ ਇਹਨੇ ਕੁਝ ਲਾਤਾ ਕੇ ਇਹਨੇ ਕੋਈ ਬਾਬਾ ਸੁਦੇਸ਼ ਆਪ ਹੱਥ ਨਹੀਂ ਲਾਇਆ ਉਥੋਂ ਦੇ ਮੈਂਬਰਾਂ ਦੀ ਪੰਜਾਂ ਦਹਾਂ ਦੀ ਕਮੇਟੀ ਬਣਾਤੀ ਇਹ ਸੋਨਾ ਤੁਸੀਂ ਰੱਖੋ ਤੁਸੀਂ ਹਿਸਾਬ ਰੱਖੋ ਤੁਸੀਂ ਵਿੱਚੋਂ ਅਸੀਂ ਸਿਰਫ ਗੁਰਦੁਆਰਾ ਬਣਾਵਾਂਗੇ ਪਾਇਆ ਦਾ ਹਿਸਾਬ ਤੁਸੀਂ ਰੱਖੋ ਉਹ ਫਿਰ ਬਚਨ ਸੁਣਾ ਦੇ ਕਹਿੰਦੇ ਚੰਦ ਮਹੀਨਿਆਂ ਜੋ ਗੁਰਦੁਆਰਾ ਲੱਖਾਂ ਕਰੋੜਾਂ ਰੁਪਏ ਲਾ ਕੇ ਤਿਆਰ ਹੋ ਗਿਆ ਤੇ ਹੈਗਾ ਸਾਰਾ 1700 ਹੀ ਹੈਗਾ 1700 ਹੀ ਸਤਿ ਸ਼੍ਰੀ ਅਕਾਲ ਗੁਰੂ ਅਰਜਨ ਦੇਵ ਜੀ ਕਹਿੰਦੇ ਮੇਰਾ ਸਿੱਖ ਭਾਈ ਪੈੜਾ ਭਾਈ ਮੋਖਾ ਕੋਈ ਮੂਰਤ ਨਹੀਂ ਕੱਢਿਆ ਕੋਈ ਥਿਤਵਾਰ ਨਹੀਂ ਵੇਖੀ ਇਹ ਮੇਰੇ ਅਨੰਦ ਭਗਤ ਨੇ ਸਿਰਫ ਅੱਜ ਦਾ ਵਿਸ਼ਾ ਸੁਣਿਓ ਕਿਉਂਕਿ ਬਿਲਕੁਲ ਪਤਲੀ ਧਾਰ ਦਾ ਵਜਨ ਹੈ ਅਸੀਂ ਹੋਰ ਮਤਾਂ ਦੀਆਂ ਪੁਸਤਕਾਂ ਪੜ੍ਹੀਏ ਕੇਵਲ ਗਉਣ ਗੁਰੂ ਹਰਗੋਬਿੰਦ ਸਾਹਿਬ ਵੇਲੇ ਵੀ ਨਿਤਿਆਨੰਦ ਜੀ ਪੰਡਿਤ ਜੀ ਪੁਰਾਣਾ ਵੀ ਕਥਾ ਕਰਦੇ ਸੀ ਆਖੋ ਸਤਿ ਸ਼੍ਰੀ ਅਕਾਲ ਫਿਰ ਇੱਕ ਮਿੰਟ ਚ ਮੁਕਾਵਾਂ ਉਹ ਪੁਰਾਣਾ ਵੀ ਕਥਾ ਕਰਦੇ ਕਰਦੇ ਜ਼ਿਕਰ ਆ ਗਿਆ ਇਹ ਦੂਜੇ ਮਤ ਦੀ ਪੁਸਤਕ ਹੋ ਗਈ ਨਾ ਜਗਰ ਕੀ ਆ ਗਿਆ ਜੀ ਮਰਨ ਤੋਂ ਬਾਅਦ 1 ਲੱਖ ਯੋਜਨ ਰਾਹ ਸੁਣੋ ਮਰਨ ਤੋਂ ਬਾਅਦ 1 ਲੱਖ ਯੋਜਨ ਰਾਹ ਤੇ 365 ਲੱਖ ਦਿਨ ਲੱਗ ਜਾਂਦੇ ਨੇ ਦਰਗਾਹ ਚ ਜਾਂਦੇ ਆ ਉਹ ਸੰਗਤ 'ਚ ਬੈਠੇ ਸੀ ਭਾਈ ਸੁੰਦਰ ਜੀ ਉਹ ਖਲੋ ਗਏ ਤੇ ਕਹਿੰਦੇ ਪੰਡਤ ਜੀ ਮੈਂ ਨਹੀਂ ਮੰਨਦਾ ਗਾਜੀ ਕੇ ਆਖੋ ਸਾਤ ਮੈਂ ਨਹੀਂ ਮੰਨਦਾ ਵੀ 1 ਲੱਖ ਯੋਜਨ ਰਾਹ ਤੇ 365 ਦਿਨ ਲੱਗਦੇ ਉਹ ਭਾਈ ਸੁੰਦਰ ਜੀ ਕਹਿੰਦੇ ਵੀ ਮੈਂ ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਨਾਲ 4 ਦਿਨਾਂ ਵਿੱਚ ਪਹੁੰਚ ਸਕਦਾ 32 ਪੈਰ ਲਿਖੇ ਦਿੰਦਰਾ ਦੇ 8 ਪੈਰ ਤੇ 4 ਦਿਨ 4 ਰਾਤਾਂ ਚ ਨਾਲ ਹੀ ਦੂਜਾ ਸੇਖ ਉੱਠ ਪਿਆ ਭਾਈ ਲਾਲਾ ਜੀ ਉਹ ਕੀ ਕਹਿਣ ਲੱਗੇ ਕਹਿੰਦੇ ਗੁਰੂ ਦੀ ਕਿਰਪਾ ਨਾਲ ਮੈਂ 4 ਪੈਰਾਂ ਚ ਪਹੁੰਚ ਸੋ ਜਾਈ ਗੱਜ ਕੇ ਆਖੋ ਸਾਧ ਤੀਜਾ ਸੇਖ ਉੱਠ ਪਿਆ ਭਾਈ ਮਈਆ ਜੀ ਦੇਖੋ ਇਤਿਹਾਸ ਨੇ ਪਰ ਲੀਆਂ ਪੁਸਤਕਾਂ ਜੋ ਗੁਣ ਲੈਣੇ ਦੂਜੀ ਚੀਜ਼ ਇਹ ਤੀਜਾ ਸਿੱਖ ਉੱਠ ਪਿਆ ਭਾਈ ਮਈਆ ਜੀ ਉਹ ਕਹਿੰਦੇ ਮੈਂ ਗੁਰੂ ਦੀ ਕਿਰਪਾ ਨਾਲ ਇੱਕ ਪੈਰ ਵਿੱਚ ਪਹੁੰਚ ਸਕਦਾ ਚੌਥਾ ਸਿੱਖ ਉੱਠ ਪਿਆ ਭਾਈ ਨਿਹਾਲਾ ਜੀ ਉਹ ਕਹਿੰਦੇ ਗੁਰੂ ਦੀ ਕਿਰਪਾ ਨਾਲ ਮੈਂ ਇੱਕ ਨਿਮਖ ਵਿੱਚ ਪਹੁੰਚ ਸਕਦਾ ਕਹਦੇ ਉਹ ਗੱਜ ਕੇ ਸਾਥ ਨੂੰ ਸਰਸਰੀ ਆਲਾ ਉਹਨਾਂ ਪੋਥੀ ਬੰਦ ਕਰ ਗੁੱਸੇ 'ਚ ਆ ਗਏ 6ਵੇਂ ਪਾਸ਼ਾ ਨੂੰ ਕਹਿੰਦਾ ਮੈਂ ਕਥਾ ਨਹੀਂ ਕਰਨੀ ਆ ਪੁਰਾਣਾ ਜਿਹਾ ਲਿਖਿਆ ਹੈ 1 ਲੱਖ ਯੋਜਨ ਰਾਹ ਹੈ 365 ਦਿਨ ਲੱਗਦੇ ਆ ਤੁਹਾਡਾ ਇੱਕ ਸਿੱਖ ਕਹਿੰਦਾ ਮੈਂ 4 ਦਿਨਾਂ 'ਚ ਦੂਜਾ 4 ਪਹਿਰਾਂ 'ਚ ਤੀਜਾ 1 ਪਹਿਰ 'ਚ ਚੌਥਾ 1 ਨਿਮਖ 'ਚ ਗੁਰੂ ਅਰਗੁਪ ਸਿੰਘ ਸਾਹਿਬ ਹੱਸ ਪਏ ਕਹਿੰਦੇ ਤਾਂ ਜਵਾਬ ਭਾਈ ਗੁਰਦਾਸ ਜੀ ਦੇਣੇ ਭਾਈ ਗੁਰਦਾਸ ਜੀ ਨੇ ਕੀ ਜਵਾਬ ਦਿੱਤਾ ਪੰਡਤ ਜੀ ਇਹਨੇ ਦਿਨ ਉਹਨੂੰ ਲੱਗਦੇ ਨੇ ਜਿਹੜਾ ਧਰਤੀ ਤੇ ਕਈਆਂ ਨੂੰ ਕਈਆਂ ਨੂੰ ਮਨਾਉਂਦਾ ਹੋਵੇ ਕਈ ਦੇਵ ਉਹਨਾਂ ਦੀਆਂ ਪੁਰੀਆਂ ਜੋ ਹੋ ਕੇ ਜਾਣਾ ਪੈਂਦਾ ਗੱਜ ਕੇ ਆਖੋ ਸਾ ਜਿਹੜੇ ਸਿੱਖ ਨੇ 4 ਦਿਨ ਕਹੇ ਥੋੜਾ ਭਰੋਸਾ ਘਟਿਆ ਜਿਨੇ ਚਾਰ ਪੈਰ ਥੋੜਾ ਜਿਆਦਾ ਜਿਨੇ ਇੱਕ ਪੈਰ ਹੋਰ ਜਿਆਦਾ ਜਿਨੇ ਇੱਕ ਨਿਮਖ ਕਿਹਾ ਹੋਰ ਜਿਆਦਾ ਭਾਈ ਗੁਰਦਾਸ ਜੀ ਕਹਿਣ ਲੱਗੇ ਪੰਡਤ ਜੀ ਸਚਾਈ ਤੇ ਇਹ ਹੈ ਗੁਰੂ ਹਰਗੋਬਿੰਦ ਸਾਹਿਬ ਸਿਰ ਤੇ ਹੱਥ ਰੱਖਣ ਇੱਕ ਜਕਾਰਾ ਦੇਣਾ ਗੁਰੂ ਹਰਗੋਬਿੰਦ ਸਾਹਿਬ ਜਿਹੜੇ ਸਿਰ ਤੇ ਹੱਥ ਰੱਖਣ ਉਹਨੂੰ ਇੱਕ ਨਿਮਖ ਵੀ ਨਹੀਂ ਲੱਗਦੀ ਇੱਕ ਨਿਮਖ ਵੀ ਨਹੀਂ ਲੱਗਦੀ ਸਸ ਨੀਉਤ ਬਲੇ ਹਾਰੇ ਜਾਵਾ ਜੀ ਆਪਣੇ ਗੁਰਾ ਤੋਂ ਆਪਣੇ ਗੁਰਾ ਤੋਂ ਮੈਂ ਬਲੇ ਵਲੇਹਾਰੇ ਜਾਵਾਂ ਕੀ ਆਪਣੇ ਗੁਰਾਂ ਤੋਂ ਆਪਣੇ ਗੁਰਾਂ ਤੋਂ ਮੈਂ ਖੰਦੇ ਹਾਰੇ ਜਾਵਾਂ ਕੀ ਆਪਣੇ ਗੁਰਾਂ ਤੋਂ ਹੱਥ ਨੇ ਗੁਰਾਂ ਤੋਂ ਵਲੇਹਾਰੇ ਜਾਵਾਂ ਕੀ ਆਪਣੇ ਗੁਰਾਂ ਤੋਂ ਆਪਣੇ ਗੁਰਾਂ ਤੋਂ ਗੁਰਬਿਲਾਸ ਪਾਤਸ਼ਾਹੀ ਛੇਵੀਂ ਦੀ ਵਿਚ ਲਿਖੀ ਹੈ ਲਾਈਨ ਹੈ ਕਿਸੇ ਕਵੀ ਦੀ ਜੇ ਸਤਿਗੁਰ ਕਿਰਪਾ ਕਰੇ ਨਿਮਖ ਨ ਲਾਗੇ ਯਾਦ ਆਖੋ ਸਤਿ ਵਾਹਿਗੁਰੂ ਜੀ ਭਾਈ ਗੁਰਦਾਸ ਜੀ ਕਹਿੰਦੇ ਵੀ ਗੁਰੂ ਕਿਰਪਾ ਕਰੇ ਨਿਮਖ ਵੀ ਨਹੀਂ ਸਿੱਖ ਲਈ ਗੱਜ ਕੇ ਆਖੋ ਸਤਿ